ਪ੍ਰੇਮ ਸੇ ਬੋਲੋ ਜੈਕਾਰਾ ਸ਼ੇਰਾਂ ਵਾਲੀ ਦਾ। ਤਾਂ ਦੱਸਦੇ ਨੇ ਕਿ ਅੱਜ ਤੋਂ ਸੱਤਰ ਅੱਸੀ ਸਾਲ ਜੋ ਪਹਿਲਾਂ ਜੋ ਜਾਗਰਣ ਹੋਇਆ ਕਰਦੇ ਸੀ ਨਾ, ਉਹ ਏਦਾਂ ਖੁੱਲੇ ਪੰਡਾਲ ਦੇ ਵਿੱਚ ਨਹੀਂ ਸੀ ਹੁੰਦੇ। ਕੀ ਕਰਦੇ ਸੀ? ਇੱਕ ਪੰਜ ਸੱਤ ਸਾਲ ਦੀ ਕੰਜਕ ਨੂੰ ਨੁਹਾ ਧੁਆ ਕੇ, ਲਾਲ ਸੂਹਾ ਬਾਣਾ ਪਵਾ ਕੇ ਤੇ ਚੰਦਨ ਦੀ ਚੌਂਕੀ ਦੇ ਉੱਪਰ ਵਿਰਾਜਮਾਨ ਕਰ ਲੈਂਦੇ ਸੀ। ਬੋਲੋ ਜੈ ਮਾਤਾ। ਤੇ ਚਿਮਟਿਆਂ ਦੇ ਨਾਲ, ਛੈਣਿਆਂ ਦੇ ਨਾਲ, ਮਰਦੰਗਾਂ ਦੇ ਨਾਲ ਮਾਂ ਦਾ ਪੱਕਾ ਭਜਨ ਹੁੰਦਾ ਸੀ, ਪੱਕਾ ਗੁਣਗਾਨ ਹੁੰਦਾ ਸੀ। ਬੋਲੋ ਜੈ ਮਾਤਾ। ਕਹਿੰਦੇ ਨੇ ਕਿ ਜਦੋਂ ਅੱਧੀ ਰਾਤ ਦਾ ਸਮਾਂ ਹੋ ਜਾਂਦਾ ਸੀ, ਗੁਣਗਾਨ ਚੱਲਦਾ ਸੀਗਾ, ਜਦੋਂ ਅੱਧੀ ਰਾਤ ਦਾ ਸਮਾਂ ਹੋ ਜਾਂਦਾ ਸੀ ਤਾਂ ਕੀ ਹੁੰਦਾ ਸੀ? ਉਹ ਕੰਜਕ ਖੇਡਣ ਲੱਗ ਜਾਂਦੀ ਸੀ। ਬੋਲੋ ਜੈ ਮਾਤਾ। ਤਾਂ ਮੰਨਦੇ ਸੀ ਵੀ ਸਾਡਾ ਜਾਗਾ ਅੱਜ ਲੇਖੇ ਲੱਗ ਗਿਆ, ਸਾਡਾ ਜਾਗਾ ਸੰਪੂਰਨ ਹੋ ਗਿਆ। ਬੋਲੋ ਜੈ ਮਾਤਾ। ਕਹਿੰਦੇ ਨੇ ਮਾਂ ਦੇ ਬੜੇ ਭਗਤ ਹੋਏ, ਆਪਾਂ ਸਾਰਿਆਂ ਦਾ ਗੁਣਗਾਨ ਨਹੀਂ ਕਰ ਸਕਦੇ, ਲੇਕਿਨ ਉਹਨਾਂ ਦੇ ਵਿੱਚੋਂ ਇੱਕ ਹੋਇਆ ਰਾਜਾ ਮਾਨ ਸਿੰਘ। ਕੌਣ? ਰਾਜਾ ਮਾਨ ਸਿੰਘ। ਕਹਿੰਦੇ ਜਦੋਂ ਵੀ ਕਦੇ ਉਹ ਮਹਿਲਾਂ ਤੋਂ ਬਾਹਰ ਜਾਂਦਾ, ਕੋਈ ਵੀ ਸ਼ੁਭ ਕੰਮ ਕਰਦਾ ਜਾਂ ਕੋਈ ਵੀ ਕੰਮ ਕਰਦਾ, ਮਾਂ ਨੂੰ ਜ਼ਰੂਰ ਯਾਦ ਕਰਦਾ। ਇੱਕ ਵਾਰੀ ਕੀ ਹੋਇਆ, ਰਾਜਾ ਮਾਨ ਸਿੰਘ ਦੇ ਉੱਪਰ ਅਚਾਨਕ ਪੜੋਸੀ ਰਾਜੇ ਨੇ ਹਮਲਾ ਕਰਤਾ। ਬੋਲੋ ਜੈ ਮਾਤਾ। ਹੁਣ ਜਦੋਂ ਅਚਾਨਕ ਹਮਲਾ ਹੋਇਆ ਤਾਂ ਰਾਜਾ ਘਬਰਾ ਗਿਆ, ਕਿਉਂਕਿ ਜਦੋਂ ਅਚਾਨਕ ਸਾਡੇ ਉੱਪਰ ਕੋਈ ਵਿਪਤਾ ਪੈਂਦੀ ਹੈ ਨਾ, ਕੋਈ ਕਸ਼ਟ ਆਉਂਦਾ, ਉਦੋਂ ਫਿਰ ਬੰਦਾ ਡੋਲ ਜਾਂਦਾ, ਉਹਨੂੰ ਸਮਝ ਨਹੀਂ ਆਉਂਦੀ ਵੀ ਕੀ ਕਰੀਏ। ਪ੍ਰੇਮ ਸੇ ਬੋਲੋ ਜੈ ਮਾਤਾ। ਘਬਰਾ ਗਿਆ, ਕੀ ਕੀਤਾ? ਆਪਣੀ ਸੈਨਾ ਇਕੱਠੀ ਕੀਤੀ ਤੇ ਜੰਗ ਦੇ ਮੈਦਾਨ 'ਚ ਚਲਾ ਗਿਆ। ਜਾ ਕੇ ਜੰਗ ਸ਼ੁਰੂ ਹੋ ਗਈ। ਬੋਲੋ ਜੈ ਮਾਤਾ। ਹੁਣ ਜੰਗ ਸ਼ੁਰੂ ਹੋ ਗਈ। ਜਦੋਂ ਕਾਫੀ ਸਮਾਂ ਬੀਤਿਆ ਤਾਂ ਉਹਨੇ ਕੀ ਵੇਖਿਆ ਵੀ ਉਹਦੇ ਸੈਨਿਕ ਹਾਰਨ ਲੱਗ ਗਏ, ਉਹਦੀ ਹਾਰ ਹੋਣੀ ਸ਼ੁਰੂ ਹੋ ਗਈ। ਬੋਲੋ ਜੈ ਮਾਤਾ। ਹੁਣ ਇੱਕ ਲੱਤ ਦੇ ਉੱਪਰ ਖੜਾ ਹੋ ਗਿਆ ਤੇ ਮਾਂ ਨੂੰ ਰਜੋਈ ਕਰਨ ਲੱਗ ਗਿਆ। ਧਿਆਨ ਲਾ ਲਿਆ, ਅੱਖਾਂ ਬੰਦ ਕਰ ਲੀਆਂ। ਧਿਆਨ ਕਿਹਨੂੰ ਕਹਿੰਦੇ ਆ? ਧਿਆਨ ਕਹਿ ਦਿੰਦੇ ਆ ਆਪਣੇ ਆਪ ਨੂੰ ਵੇਖਣਾ। ਆ ਜਿਹੜੀਆਂ ਆਪਣੀਆਂ ਅੱਖਾਂ ਹੁੰਦੀਆਂ ਨਾ, ਅੱਖਾਂ ਆਪਣੀਆਂ ਪਰਦਾ ਹੈ। ਜਿਵੇਂ ਔਰਤ ਦੀ ਚੁੰਨੀ ਹੈ, ਬੰਦੇ ਦੀ ਪੱਗ ਹੈ, ਉਹ ਪਰਦਾ ਹੈ। ਇਹ ਅੱਖਾਂ ਵੀ ਆਪਣੀਆਂ ਪਰਦਾ ਹੈ ਇਸ ਬਾਹਰਲੇ ਸੰਸਾਰ ਦੇ ਨਾਲੋਂ। ਅੰਦਰ ਆਪਣੇ ਕੀ ਚੱਲਦਾ ਉਹਨੂੰ ਵੇਖਣਾ, ਉਹਨੂੰ ਧਿਆਨ ਕਹਿ ਦਿੰਦੇ ਆ। ਬੋਲੋ ਜੈ ਮਾਤਾ। ਹੁਣ ਅੱਖਾਂ ਬੰਦ ਕਰਕੇ ਅੰਦਰ ਧਿਆਨ ਲਾ ਲਿਆ ਵੀ ਹਾਂ ਵੀ ਕੀ ਗਲਤੀ ਹੋ ਗਈ। ਜਦੋਂ ਅੰਦਰ ਝਾਤੀ ਮਾਰੀ ਤਾਂ ਯਾਦ ਆ ਗਿਆ ਵੀ ਅੱਜ ਮੈਂ ਮਾਂ ਦਾ ਨਾਂ ਲੈਣਾ ਭੁੱਲ ਗਿਆ। ਬੋਲੋ ਜੈ ਮਾਤਾ। ਹੁਣ ਮਾਂ ਨੂੰ ਰਜੋਈ ਕਰਨ ਲੱਗਿਆ, ਕਹਿੰਦਾ ਮਾਂ ਜੇ ਇਸ ਜੰਗ ਦੇ ਮੈਦਾਨ ਦੇ ਵਿੱਚ ਅੱਜ ਮੇਰੀ ਜਿੱਤ ਹੋ ਜੇ ਤਾਂ ਮਹਿਲਾਂ 'ਚ ਜਾ ਕੇ ਤੇਰੇ ਨਾਮ ਦਾ ਜਾਗਰਣ ਕਰਵਾਉਂਗਾ। ਬੋਲੋ ਜੈ ਮਾਤਾ।
ਤਾਂ ਜਿਹੜੇ ਸੱਚੇ ਭਗਤ ਹੁੰਦੇ ਆ ਨਾ, ਉਹ ਜਦੋਂ ਦਿਲੋਂ ਅਰਦਾਸ ਕਰਦੇ ਆ ਤਾਂ ਉਹ ਮਾਲਕ ਸੁਣਦਾ, ਉਹ ਪ੍ਰਮਾਤਮਾ ਸੁਣਦਾ। ਤਾਂ ਉਸ ਦੀ ਮਨੋਕਾਮਨਾ ਪੂਰੀ ਹੋਈ। ਰਾਜਾ ਮਾਨ ਸਿੰਘ ਨੇ ਉਸ ਜੰਗ ਦੇ ਮੈਦਾਨ ਦੇ ਵਿੱਚ ਜਿੱਤ ਹਾਸਲ ਕਰ ਲਈ ਤੇ ਵਾਅਦੇ ਦੇ ਮੁਤਾਬਿਕ ਮਹਿਲਾਂ ਦੇ ਵਿੱਚ ਆ ਗਿਆ। ਮਹਿਲਾਂ ਦੇ ਵਿੱਚ ਆ ਕੇ ਜਾਗਰਣ ਦੀ ਤਿਆਰੀ ਸ਼ੁਰੂ ਕਰ ਲਈ। ਹੁਣ ਤਿਆਰੀ ਕਿਵੇਂ ਸ਼ੁਰੂ ਕੀਤੀ? ਜਿਵੇਂ ਪਹਿਲਾਂ ਦੱਸਿਆ ਸੀ, ਪੰਜ ਸੱਤ ਸਾਲ ਦੀ ਕੰਜਕ ਨੂੰ ਨੁਹਾ ਧੁਆ ਕੇ, ਲਾਲ ਸੂਹਾ ਬਾਣਾ ਪਵਾ ਕੇ ਤੇ ਚੰਦਨ ਦੀ ਚੌਂਕੀ ਦੇ ਉੱਪਰ ਵਿਰਾਜਮਾਨ ਕਰ ਲਿਆ। ਬੋਲੋ ਜੈ ਮਾਤਾ ਦੀ। ਹੁਣ ਚਿਮਟਿਆਂ ਦੇ ਨਾਲ, ਛੈਣਿਆਂ ਦੇ ਨਾਲ, ਮਰਦੰਗਾਂ ਦੇ ਨਾਲ ਮਾਂ ਦਾ ਪੱਕਾ ਭਜਨ ਸ਼ੁਰੂ ਹੋ ਗਿਆ। ਜਦੋਂ ਹੁਣ ਗੁਣਗਾਨ ਸ਼ੁਰੂ ਹੋ ਗਿਆ, ਅੱਧੀ ਰਾਤ ਦਾ ਸਮਾਂ ਹੋਇਆ, ਤਾਂ ਉਹ ਕੰਜਕ ਨੇ ਕੀ ਕਰਨਾ ਸੀ? ਕੰਜਕ ਨੇ ਖੇਡਣਾ ਸੀ। ਲੇਕਿਨ ਉਸ ਕੰਜਕ ਦੇ ਵਿੱਚ ਮਾਂ ਦਾ ਪ੍ਰਵੇਸ਼ ਨਾ ਹੋਇਆ। ਬੋਲੋ ਜੈ ਮਾਤਾ। ਹੁਣ ਜਦੋਂ ਪ੍ਰਵੇਸ਼ ਨਾ ਹੋਇਆ ਤਾਂ ਰਾਜਾ ਮਾਨ ਸਿੰਘ ਨੂੰ ਕ੍ਰੋਧ ਆ ਗਿਆ ਵੀ ਲੋਕੀ ਕੀ ਕਹਿਣਗੇ, ਵੀ ਲੋਕੀ ਕੀ ਕਹਿਣਗੇ ਵੀ ਰਾਜਾ ਮਾਨ ਸਿੰਘ ਸਾਰਾ ਦਿਨ ਜੈ ਮਾਤਾ ਦੀ ਜੈ ਮਾਤਾ ਦੀ ਕਰਦਾ, ਇਹਦੇ ਆਪਣੇ ਘਰੇ ਤਾਂ ਮਾਂ ਨੇ ਪ੍ਰਵੇਸ਼ ਨਹੀਂ ਕੀਤਾ, ਸਾਡੇ ਘਰੇ ਕੀ ਪ੍ਰਵੇਸ਼ ਕਰੇਗੀ? ਬੋਲੋ ਜੈ ਮਾਤਾ। ਵੀ ਲੋਕੀ ਮੈਨੂੰ ਤਾਨਾ ਮਾਰਨਗੇ ਵੀ ਇਹਦੇ ਆਪਦੇ ਘਰੇ ਤਾਂ ਮਾਂ ਨੇ ਪ੍ਰਵੇਸ਼ ਨਹੀਂ ਕੀਤਾ। ਹੁਣ ਕੀ ਕੀਤਾ? ਗੁੱਸਾ ਆਇਆ, ਗੁੱਸੇ ਦੇ ਵਿੱਚ ਤਲਵਾਰ ਪਈ ਸੀ, ਤਲਵਾਰ ਚੁੱਕੀ ਤੇ ਆਪਣਾ ਸ਼ੀਸ਼ ਕੱਟ ਕੇ ਮਾਂ ਨੂੰ ਚੜਾਤਾ। ਬੋਲੋ ਜੈ ਮਾਤਾ। ਤਾਂ ਜਦੋਂ ਬੱਚਿਆਂ ਤੇ ਦੁੱਖ ਤਕਲੀਫ ਆਉਂਦੀ ਹੈ ਤਾਂ ਉਹ ਮਾਂ ਦਾ ਕਲੇਜਾ ਕੰਬਦਾ ਹੈ। ਤਾਂ ਮਾਂ ਦੀ ਅੱਖ ਖੁੱਲੀ। ਹੁਣ ਸ਼ੇਰ ਦੇ ਉੱਪਰ ਸਵਾਰ ਹੋ ਕੇ ਤੇ ਜਦੋਂ ਜਾਣ ਲੱਗੇ ਤਾਂ ਬਾਲਾ ਜੀ ਮਹਾਰਾਜ ਉਹ ਮਾਂ ਦੇ ਅੰਗ ਸੰਗ ਰਹਿੰਦੇ ਨੇ। ਮਾਂ ਨੂੰ ਕਹਿਣ ਲੱਗੇ, ਕਹਿੰਦੇ ਮਾਂ, ਕਹਿੰਦੇ ਵੀ ਅੱਧੀ ਰਾਤ ਦਾ ਸਮਾਂ ਹੋ ਗਿਆ, ਰਾਤ ਦੇ ਬਾਰਾਂ ਵਜੇ ਐ, ਕਿੱਥੇ ਜਾ ਰਹੇ ਹੋ? ਤਾਂ ਮਾਂ ਕਹਿਣ ਲੱਗੇ, ਮੇਰਾ ਭਗਤ ਹੈ ਰਾਜਾ ਮਾਨ ਸਿੰਘ, ਉਹਨੇ ਮੇਰੇ ਦੀਦਾਰ ਦੀ ਖਾਤਰ ਮੈਂ ਪਹੁੰਚ ਨਹੀਂ ਸਕੀ, ਤਾਂ ਉਹਨੇ ਮੇਰੇ ਦੀਦਾਰ ਦੀ ਖਾਤਰ ਆਪਣਾ ਸ਼ੀਸ਼ ਕੱਟ ਕੇ ਮੇਰੇ ਚਰਨਾਂ ਦੇ ਵਿੱਚ ਚੜਾ ਦਿੱਤਾ, ਉਹਨੂੰ ਮਿਲਾਣ ਦੇ ਲਈ ਜਾ ਰਹੀ ਹਾਂ। ਬੋਲੋ ਜੈ ਮਾਤਾ। ਤਾਂ ਬਾਲਾ ਜੀ ਮਹਾਰਾਜ ਕਹਿਣ ਲੱਗੇ, ਕਹਿੰਦੇ ਮਾਂ, ਕਹਿੰਦੇ ਸਾਡੇ ਨਾਲੋਂ ਵੱਡੇ ਭਗਤ ਵੀ ਬੈਠੇ ਆ। ਮੈਂ ਤਾਂ ਸੋਚਿਆ ਸੀ ਮੈਂ ਤੁਹਾਡਾ ਬੜਾ ਵੱਡਾ ਭਗਤ ਹੈ ਜੋ ਤੁਹਾਡੇ ਅੰਗ ਸੰਗ ਰਹਿਣਾ। ਜਿਵੇਂ ਉਹ ਪੰਜਾਬੀ 'ਚ ਕਹਿ ਦਿੰਦੇ ਆ ਨਾ ਵੀ ਜੇ ਕਿਸੇ ਚੰਗੇ ਬੰਦੇ ਨਾਲ ਬਣਦੀ ਹੋਵੇ ਤਾਂ ਛੋਟੇ ਬੰਦੇ ਦੀ ਕੁਦਰਤੀ ਉਹਦਾ ਪੰਜਾਬੀ 'ਚ ਹਵਾ ਖਰਾਬ ਹੋ ਜਾਂਦੀ ਹੈ। ਤਾਂ ਬਾਲਾ ਜੀ ਮਹਾਰਾਜ ਕਹਿਣ ਲੱਗੇ ਵੀ ਮਾਂ, ਵੀ ਸਾਡੇ ਨਾਲੋਂ ਵੱਡੇ ਭਗਤ ਵੀ ਬੈਠੇ ਆ, ਜਿਹੜਾ ਸ਼ੀਸ਼ ਕੱਟ ਕੇ ਤੁਹਾਡੇ ਚਰਨਾਂ ਦੇ ਵਿੱਚ ਚੜਾ ਦਿੰਦੇ ਆ, ਮੈਂ ਵੀ ਉਹਨਾਂ ਦਾ ਦੀਦਾਰ ਕਰਨਾ, ਮੈਨੂੰ ਵੀ ਆਪਣੇ ਨਾਲ ਹੀ ਨਾਲ ਹੀ ਲੈ ਚੱਲੋ। ਬੋਲੋ ਜੈ ਮਾਤਾ। ਤਾਂ ਬਾਲਾ ਜੀ ਮਹਾਰਾਜ ਮਾਂ ਦੇ ਨਾਲ ਉਸ ਦਰਬਾਰ ਦੇ ਵਿੱਚ ਆ ਕੇ ਜਿੱਥੇ ਰਾਜਾ ਮਾਨ ਸਿੰਘ ਨੇ ਆਪਣਾ ਸ਼ੀਸ਼ ਕੱਟ ਕੇ ਮਾਂ ਨੂੰ ਚੜਾਇਆ ਹੋਇਆ। ਬੋਲੋ ਜੈ ਮਾਤਾ। ਹੁਣ ਮਾਂ ਨੇ ਕੀ ਵੇਖਿਆ? ਇੱਕ ਪਾਸੇ ਸ਼ੀਸ਼ ਪਿਆ, ਇੱਕ ਪਾਸੇ ਧੜ ਪਈ ਹੈ। ਸ਼ੀਸ਼ ਨੂੰ ਚੁੱਕਿਆ, ਧੜ ਦੇ ਨਾਲ ਮਿਲਾਇਆ ਤੇ ਗੰਗਾ ਜਲ ਦਾ ਛਿੱਟਾ ਦਿੱਤਾ। ਰਾਜਾ ਮਾਨ ਸਿੰਘ ਜੈ ਮਾਤਾ ਦੀ ਜੈ ਮਾਤਾ ਦੀ ਕਰਦਾ ਖੜਾ ਹੋ ਗਿਆ। ਬੋਲੋ ਜੈ ਮਾਤਾ।
ਹੁਣ ਜੋ ਸ਼ੀਸ਼ ਮਿਲਾ ਕੇ ਮਾਂ ਜਾਣ ਲੱਗੇ ਤਾਂ ਰਾਜਾ ਮਾਨ ਸਿੰਘ ਕਹਿਣ ਲੱਗਿਆ, ਕਹਿੰਦਾ ਮਾਂ, ਕਹਿੰਦਾ ਇਹ ਤਾਂ ਹੈ ਸਤਯੁਗ ਦਾ ਸਮਾਂ, ਮੈਂ ਆਪਣਾ ਸ਼ੀਸ਼ ਕੱਟ ਕੇ ਤੁਹਾਡੇ ਚਰਨਾਂ ਦੇ ਵਿੱਚ ਚੜਾ ਦਿੱਤਾ ਹੈ, ਲੇਕਿਨ ਜੋ ਅੱਗੇ ਸਮਾਂ ਆ ਰਿਹਾ ਹੈ ਉਹ ਹੈ ਘੋਰ ਕਲਯੁਗ ਦਾ। ਕਿਸੇ ਨੇ ਚੀਚੀ ਤੱਕ ਕੱਟ ਕੇ ਤੁਹਾਡੇ ਚਰਨਾਂ 'ਚ ਨਹੀਂ ਚੜਾਣੀ, ਫਿਰ ਤੁਸੀਂ ਕਾਹਦੀ ਭੇਟ ਸਵੀਕਾਰ ਕਰੋਗੇ? ਮੈਂ ਤਾਂ ਆਪਣੇ ਸ਼ੀਸ਼ ਦੀ ਭੇਟ ਤੁਹਾਨੂੰ ਚੜਾ ਦਿੱਤੀ, ਲੇਕਿਨ ਜੋ ਅੱਗੇ ਸਮਾਂ ਆ ਰਿਹਾ ਹੈ ਉਹ ਹੈ ਘੋਰ ਕਲਯੁਗ ਦਾ। ਕਿਸੇ ਨੇ ਨਾਮ ਤੱਕ ਨਹੀਂ ਲੈਣਾ, ਕਿਸੇ ਨੇ ਚੀਚੀ ਤੱਕ ਨਹੀਂ ਕੱਟ ਕੇ ਚੜਾਣੀ, ਤੁਸੀਂ ਫਿਰ ਕਾਹਦੀ ਭੇਟ ਸਵੀਕਾਰ ਕਰੋਗੇ? ਤਾਂ ਮਾਂ ਕਹਿਣ ਲੱਗੇ, ਕਹਿੰਦੇ ਰਾਜਾ ਮਾਨ ਸਿੰਘ, ਆ ਜਿਸ ਜਗ੍ਹਾ ਦੇ ਉੱਪਰ ਕਹਿੰਦੇ ਤੂੰ ਆਪਣਾ ਸ਼ੀਸ਼ ਕੱਟ ਕੇ ਦਰਬਾਰ ਤੇ ਚੜਾਇਆ ਨਾ, ਇਸ ਜਗ੍ਹਾ ਦੇ ਉੱਪਰ ਇੱਕ ਦਰਖਤ ਹੋਵੇਗਾ ਤੇ ਉਸ ਦਰਖਤ ਨੂੰ ਜਿਹੜਾ ਫਲ ਲੱਗੇਗਾ ਉਹਨੂੰ ਮੈਂ ਸ਼ੀਸ਼ ਦੇ ਰੂਪ ਚ ਸਵੀਕਾਰ ਕਰਾਂਗੀ। ਬੋਲੋ ਜੈ ਮਾਤਾ। ਉੱਥੇ ਕਾਹਦਾ ਦਰਖਤ ਹੋਇਆ? ਨਾਰੀਅਲ ਦਾ। ਜਦੋਂ ਨਾਰੀਅਲ ਨੂੰ ਆਪਾਂ ਛਿੱਲ ਕੇ ਵੇਖਦੇ ਆ, ਦੋ ਅੱਖਾਂ ਤੇ ਨੱਕ ਤੇ ਮੂੰਹ ਦਾ ਆਕਾਰ ਬਣਿਆ ਹੋਇਆ ਹੈ। ਤਾਂ ਉਸ ਦਿਨ ਤੋਂ ਬਾਅਦ ਮਾਂ ਨੂੰ ਨਾਰੀਅਲ ਦੀ ਭੇਟ ਚੜਾਉਣ ਲੱਗੀ। ਤਾਂ ਜਿਸ ਤਰ੍ਹਾਂ ਰਾਜਾ ਮਾਨ ਸਿੰਘ ਨੇ ਆਪਣੇ ਸ਼ੀਸ਼ ਦੀ ਭੇਟ ਮਾਂ ਨੂੰ ਚੜਾਈ, ਤਾਂ ਜਿਸ ਪਰਿਵਾਰ ਨੇ ਜਾਗਰਣ ਕਰਵਾਇਆ, ਪੂਜਾ ਕਰਵਾਈ ਆ, ਉਹ ਮਾਂ ਨੂੰ ਨਾਰੀਅਲ ਦੀ ਭੇਟ ਚੜਾਉਣਗੇ। ਆਓ ਜੀ ਮਹਾਰਾਜ, ਆਪਾਂ ਨਾਰੀਅਲ ਦੀ ਭੇਟ ਚੜਾਵਾਂਗੇ। ਆਓ ਜੀ।